ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸਿਮਰਪਾਲ ਸਿੰਘ ਹੈ।
ਅਹ ਸਿਮਰ ਜੀ, ਕੀ ਸੋਚ ਕੇ ਜੁਆਇਨ ਕੀਤਾ ਇੱਧਰਲੇ ਪਾਸੇ?
ਇਸ ਪਾਰਟੀ ਨੂੰ ਜੀ ਮੈਂ ਪਹਿਲਾਂ ਤਾਂ ਆਪਣੇ ਵੀਰ ਗੌਰਵ ਕੱਕੜ ਜੀ ਦੀ ਸੋਚ ਨੂੰ ਵੇਖ ਕੇ ਜੁਆਇਨ ਕੀਤਾ ਹੈ। ਫਿਰ ਮੈਂ ਆਪਣੇ ਫਾਦਰ ਸਾਹਿਬ ਵਾਂਗ ਮੇਰੇ ਵੀਰ ਵੀ ਉਵੇਂ ਨੇ, ਆਪਣਾ ਭਲਾ ਚਾਹੁੰਦੇ ਨੇ ਸਭ ਦਾ ਤੇ ਕੋਈ ਕਰਪਟ ਨਹੀਂ ਗੇ। ਇਸੇ ਤਰ੍ਹਾਂ ਸਾਡਾ ਪਰਿਵਾਰ ਹੈ। ਅਸੀਂ ਕੋਈ ਸਾਡਾ ਪਰਿਵਾਰ ਕੋਈ ਕਰਪਟ ਪਰਿਵਾਰ ਨਹੀਂ, ਸਭ ਨੂੰ ਨਾਲ ਲੈ ਕੇ ਚੱਲਣ ਵਾਲਾ ਹੈ। ਇਸੇ ਤਰ੍ਹਾਂ ਅਸੀਂ ਬਾਈ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਦੇ ਨਾਲ ਚੱਲਾਂਗੇ ਤੇ ਭਾਰਤੀ ਜਨਤਾ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ।
ਅਕਾਲੀ ਦਲ ਛੱਡਣ ਦਾ ਕੀ ਕਾਰਨ?
ਅਕਾਲੀ ਦਲ ਛੱਡਣ ਦਾ ਕਾਰਨ ਕੋਈ ਨਹੀਂ, ਇਹ ਸਾਡਾ ਨਿੱਜੀ ਹੈ ਫੈਸਲਾ, ਇਹ ਅਸੀਂ ਨਹੀਂ ਕਰ।
ਅਹ ਹਾਂਜੀ ਗੌਰਵ ਜੀ, ਅੱਜ ਕੀ ਪ੍ਰੋਗਰਾਮ ਰੱਖਿਆ ਗਿਆ?
ਅੱਜ ਭਾਰਤੀ ਜਨਤਾ ਪਾਰਟੀ ਲਈ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਤ ਸਵਰਗੀਏ ਸਰਦਾਰ ਲਖਵੀਰ ਸਿੰਘ ਜੀ ਰਾਈਆਂ ਵਾਲਾ, ਜਿਨ੍ਹਾਂ ਨੇ ਅਰਾਈਆਂ ਵਾਲੇ ਪਿੰਡ ਤੋਂ ਆਪਣੀ ਸਿਆਸਤ ਸ਼ੁਰੂ ਕੀਤੀ ਤੇ ਪੂਰੇ ਪੰਜਾਬ ਵਿੱਚ ਧੁੰਮਾਂ ਪਾਈਆਂ। ਅੱਜ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੇ, ਸਿਮਰ ਨੇ, ਸਾਡੀ ਮਾਤਾ ਜੀ ਨੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਆਪਣੇ ਸਾਥੀਆਂ ਸਮੇਤ। ਮੈਂ ਇਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਕਹਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਜੋ ਜਥੇਦਾਰ ਜੀ ਨੇ ਪਿੰਡ ਲਈ ਕੀਤਾ, ਪੰਜਾਬ ਦੇ ਵਿੱਚ ਕੀਤਾ, ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜੂੰਗਾ ਤੇ ਜੋ ਕੰਮ ਪਿੰਡ ਦੇ ਹੋਣਗੇ ਇਹਨਾਂ ਦੇ ਡਟ ਕੇ ਨਾਲ ਖੜ ਕੇ ਕਰਾਵਾਂਗਾ।
ਅਹ faridkot ਜ਼ਿਲ੍ਹੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਭਾਜਪਾ ਦੀ ਕੀ ਸਥਿਤੀ ਹੈ ਇਸ ਵੇਲੇ? ਕਿੰਨੇ ਪੰਚ ਸਰਪੰਚ ਆ?
ਦੇਖੋ ਜੀ, ਇਸ ਪੰਜ ਇਸ ਪਿੰਡ ਦੀ ਪੰਚਾਇਤ ਦੇ ਸਰਪੰਚ ਆ, ਜਿਨ੍ਹਾਂ ਚੋਂ ਸਾਡੇ ਬਾਬਾ ਫਰੀਦ ਨਗਰ ਤੋਂ ਸੰ- ਸਰਪੰਚ ਸਾਹਿਬ ਨੱਥਾ ਸਿੰਘ ਜੀ ਖੜੇ ਆ। ਸਾਡੇ ਲਗਭਗ ਹਰੇਕ ਪੰਜੇ ਪੰਚਾਇਤਾਂ ਦੇ ਵਿੱਚ ਮੈਂਬਰ ਆ। ਸਾਡੇ ਕੁਝ ਵੋਟਾਂ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ, ਅੱਠ ਮੈਂਬਰ ਆ ਜਿਹੜੇ ਪੰਚਾਇਤ ਦੇ ਜਿੱਤੇ ਆ ਤੇ ਸਰਪੰਚ ਆ, ਸਾਡੀ ਆਪਣੀ ਪੰਚਾਇਤ ਚੱਲ ਰਹੀ ਆ। ਇੱਕ ਸਾਡੇ ਵੀਰ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰ ਗਏ ਸੀ ਸਰਪੰਚ ਸਾਹਿਬ। ਤੇ ਅੱਜ ਭਾਰਤੀ ਜਨਤਾ ਪਾਰਟੀ ਲਗਭਗ ਹਰ ਪਿੰਡ ਦੇ ਵਿੱਚ ਆਪਣੇ ਮੈਂਬਰ ਬਣਾਉਣ ਦੇ ਵਿੱਚ ਕਾਮਯਾਬ ਹੋਈ ਆ। ਲਗਭਗ ਵਿਧਾਨ ਸਭਾ ਹਲਕਾ faridkot ਦੇ ਵਿੱਚ ਪਚੱਤਰ ਮੈਂਬਰ ਤੇ ਅੱਠ ਦੇ ਕਰੀਬ ਜਿਹੜੇ ਸਾਡੇ ਸਰਪੰਚ ਆ।
ਐਮਪੀ ਇਲੈਕਸ਼ਨ ਵੇਲੇ ਇਸ ਪਿੰਡ ਦੀ ਕੀ ਸਥਿਤੀ ਰਹੀ?
ਐਮਪੀ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਧ ਵੋਟਾਂ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਇਸ ਪਿੰਡ ਦੇ ਵਿੱਚੋਂ ਪਈਆਂ, ਬਾਰਾਂ ਸੌ ਕੁਛ ਹੈ, ਬਾਰਾਂ ਸੌ ਸਤਾਰਾਂ ਵੋਟਾਂ ਸਾਨੂੰ ਹੰਸਰਾਜ ਜੀ ਦੇ ਇਲੈਕਸ਼ਨ ਦੇ ਵਿੱਚ ਪਈਆਂ।
ਬਾਰਾਂ ਸਤਾਰਾਂ।
ਇਸ ਪਿੰਡ ਨੇ ਬਹੁਤ ਮਾਣ ਦਿੱਤਾ ਤੇ ਹੁਣ ਸਾਡੇ ਨਾਲ ਸਰਦਾਰ ਸਵਰਗੀ ਲਖਵੀਰ ਸਿੰਘ ਜੀ ਰਾਈਆਂ ਵਾਲੇ ਦਾ ਪਰਿਵਾਰ ਅੱਜ ਸਾਡੇ ਵਿੱਚ ਸ਼ਾਮਲ ਹੋਇਆ। ਸਾਨੂੰ ਉਮੀਦ ਹੈ ਕਿ ਜਿਹੜੀ ਲੀਡ ਆ ਹੁਣ ਬਹੁਤ ਜ਼ਿਆਦਾ ਵਧੂਗੀ।